ਮੈਂ ਛੱਡ ਕੇ ਗਿਆ ਸੀ ਡੀਐਮਸੀ ਹਸਪੀਟਲ ਦੇ ਵਿੱਚ ਆਪਣੀ ਵਾਈਫ ਮੀਨਾ ਮਲਹੋਤਰਾ ਨੂੰ। ਡਾਕਟਰਾਂ ਨੇ ਨੈਗਲੀਜੈਂਸੀ ਨਾਲ ਉਹਨਾਂ ਨੇ ਆਪਣੇ ਲੱਤ ਤੋੜ ਦਿੱਤੀ, ਹੱਡੀ
ਹੂੰ। ਇਹ ਐਡੀ ਵੱਡੀ ਅਣਗਹਿਲੀ ਕਿੱਦਾਂ ਹੋਈ? ਫਿਜ਼ੀਓਥੈਰੇਪੀ ਦੌਰਾਨ ਕੀ ਐਸਾ ਹੋਇਆ ਜੋ ਮਤਲਬ ਇੰਨੀ ਵੱਡੀ ਗੱਲ ਹੋ ਗਈ ਕਿ ਲੱਤ ਹੀ ਤੋੜ ਦਿੱਤੀ ਗਈ?
ਵੀ ਇਹਨਾਂ ਲੱਤ ਤੋੜ ਦਿੱਤੀ ਹੈ ਤੇ ਮੈਨੂੰ ਕਹਿੰਦੇ ਘਰ ਲੈ ਜਾਓ।
ਹੂੰ।
ਮੈਂ ਕਿਹਾ ਜੀ ਪੇਸ਼ੈਂਟ ਤਾਂ ਮਰ ਰਿਹਾ ਹੈਗਾ, ਤੈਨੂੰ ਕਿਵੇਂ ਮੈਂ ਘਰ ਲੈ ਜਾਵਾਂ? ਉਸ ਤੋਂ ਬਾਅਦ ਇਹਨਾਂ ਨੇ ਫਿਰ ਮੈਂ ਮੈਡੀਕਲ ਸੁਪਰਡੈਂਟ ਨੂੰ ਮਿਲਿਆ, ਸਭ ਨੂੰ ਮਿਲਿਆ ਤੇ ਇਹਨਾਂ ਨੇ ਮੇਰੀ ਇੱਕ ਫਾਈਲ ਜ਼ੀਰੋ ਪੈਨੀ ਦੇ ਉੱਪਰ ਫਾਈਲ ਬਣਾਈ ਗਈ ਔਰ ਕਹਿੰਦੇ ਜੀ ਤੁਹਾਡਾ ਅਸੀਂ ਇਲਾਜ ਫ੍ਰੀ ਕਰਾਂਗੇ। ਬਾਹਰ ਸਿਕਿਉਰਿਟੀ ਲਗਾ ਕੇ ਤੇ ਪੰਦਰਾਂ ਵੀਹ ਡਾਕਟਰ ਬਿਠਾ ਕੇ ਮੈਨੂੰ ਬੜਾ ਫੋਰਸ ਕੀਤਾ ਗਿਆ ਔਰ ਮੇਰੀ ਉਹਦੀ ਵੀ ਤੁਸੀਂ ਇੱਥੇ ਆਪਣੇ ਕੰਸੈਂਟ ਦਿਓ।
ਕਿਸ ਚੀਜ਼ ਲਈ ਫੋਰਸ ਕੀਤਾ ਗਿਆ? ਹੂੰ।
ਮੈਂ ਕਿਹਾ ਜੀ ਕੰਸੈਂਟ ਮੈਂ ਤਾਂ ਦਵਾਂਗਾ ਜੇਕਰ ਲੱਤ ਤੁਸੀਂ ਤੋੜੀ ਹੈ ਤੇ ਮੈਂ ਕੰਸੈਂਟ ਕਿਸ ਚੀਜ਼ ਦੀ ਦੇਵਾਂ?
ਹੂੰ।
ਤੇ ਇਹ ਕਹਿੰਦੇ ਜੀ ਆਪਣੇ ਤੁਸੀਂ ਇਹ ਕੰਸੈਂਟ ਦੇ ਦਿਓ ਵੀ ਕੱਲ੍ਹ ਨੂੰ ਕੁਝ ਪੇਸ਼ੈਂਟ ਨੂੰ ਹੋ ਗਿਆ ਤਾਂ you are responsible.
ਹੂੰ। ਹੂੰ। ਇਹ ਬੜਾ ਵੱਡਾ ਆਰੋਪ ਲਗਾ ਰਹੇ ਹੋ ਡੀਐਮਸੀ ਹਸਪੀਟਲ ਤੇ ਤੁਸੀਂ, ਡਾਕਟਰਾਂ ਤੇ ਸਟਾਫ ਤੇ।
ਮੈਂ ਕਹਿੰਦਾ ਜੀ ਇੰਨਾ ਵੱਡਾ ਉੱਥੇ ਡਾਕਟਰ ਅਸ਼ਵਨੀ ਚੌਧਰੀ ਜਿਹੜੇ ਨਿਊਰੋ ਸਰਜਨ ਹੈਗੇ ਆ, ਉਹ ਉਹਨਾਂ ਨੇ ਤਾਂ ਇਹ ਕਹਿ ਦਿੱਤਾ ਸੀਗਾ ਕਿ ਮੈਂ ਬਹੁਤ ਵੱਡਾ ਗੁੰਡਾ ਡਾਕਟਰ ਹਾਂ। ਫਿਰ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ ਸੇਮ ਡੇ ਕਿ ਦੋ ਲੱਖ ਉਨਤਾਲੀ ਹਜ਼ਾਰ ਰੁਪਏ ਜਮ੍ਹਾਂ ਕਰਾਓ ਆਪਰੇਸ਼ਨ ਦਾ, ਜਦ ਕਿ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਫ੍ਰੀ ਕਰਾਂਗੇ ਵੀ ਸਾਡੇ ਕੋਲ ਲੱਤ ਟੁੱਟੀ ਹੈ।
ਕਿਸ ਚੀਜ਼ ਦਾ? ਹੂੰ।
ਦੋ ਲੱਖ ਉਨਤਾਲੀ ਹਜ਼ਾਰ ਲੈਣ ਤੋਂ ਬਾਅਦ ਫਿਰ ਇਹਨਾਂ ਨੇ ਆਪਰੇਸ਼ਨ ਕੀਤਾ।
ਹੂੰ।
ਆਪਰੇਸ਼ਨ ਕਰਨ ਤੋਂ ਬਾਅਦ
ਤੁਸੀਂ ਉਸ ਟਾਈਮ ਪੈਸੇ ਕਿਉਂ ਦਿੱਤੇ? ਤੁਸੀਂ ਤੁਹਾਨੂੰ ਜਦੋਂ ਪਤਾ ਹਸਪੀਟਲ ਦੀ ਐਡੀ ਵੱਡੀ ਅਣਗਹਿਲੀ, ਤੁਸੀਂ ਕੰਪਲੇਂਟ ਕਰਨੀ ਸੀ ਕਿਸੇ ਨੂੰ?
ਲੇਕਿਨ ਕੋਈ ਵੀ ਪ੍ਰਸ਼ਾਸਨ ਕਾਰਵਾਈ ਕਰਨ ਨੂੰ ਡੀਐਮਸੀ ਦੇ ਉੱਪਰ ਤਿਆਰ ਨਹੀਂ ਹੈ, ਕਿਉਂਕਿ D M C is the biggest mafia, not a hospital.
ਹੂੰ। ਹੁਣ ਤੁਸੀਂ ਅਫਸਰਾਂ ਤੇ ਵੀ ਕਹਿ ਰਹੇ ਹੋ ਵੀ ਅਫਸਰਾਂ ਬਾਰੇ ਵੀ ਕਹਿ ਰਹੇ ਹੋ, ਸਰ ਇੱਧਰ ਹੋ ਜਾਓ ਜੀ।
ਮੈਂ ਬਿਲਕੁਲ ਸਹੀ ਕਹਿ ਰਿਹਾ ਜੀ,
ਤੁਸੀਂ ਕਹਿ ਰਹੇ ਹੋ ਕਿ ਅਫਸਰਾਂ ਨੇ ਵੀ ਡੀਐਮਸੀ ਇੱਕ ਬਹੁਤ ਵੱਡਾ ਹਸਪੀਟਲ ਹੈ ਤੇ ਤੁਸੀਂ ਜੀ
ਮਾਫੀਆ ਜੀ ਬਿਲਕੁਲ ਬਹੁਤ ਵੱਡਾ ਮਾਫੀਆ ਜੀ। ਇਹ ਕੋਈ ਇਹ ਮੈਂ ਕੋਈ ਆਰੋਪ ਨਹੀਂ ਆਰੋਪ ਲਗਾ ਰਿਹਾ, ਆਰੋਪ ਨਹੀਂ ਕਹਿ ਰਿਹਾ।
ਹੂੰ
ਇਹ ਕਹਿੰਦੇ ਤੁਹਾਡੀ ਵਾਈਫ ਦੀ ਕਿਡਨੀਆਂ ਖਰਾਬ ਹੋ ਗਈ ਹੈ, ਜਦ ਕਿ ਕਿਡਨੀਆਂ ਦੀ ਰਿਪੋਰਟ ਆਈ ਹੈ, ਮੇਰੇ ਕੋਲ ਰਿਪੋਰਟ ਵੀ ਹੈਗੀ ਹੈ, ਉਹਦੇ ਵਿੱਚ ਜ਼ੀਰੋ ਪੁਆਇੰਟ ਅੱਠ ਆਪਣਾ ਕ੍ਰੈਟੀਨਾਈਨ ਹੈਗਾ, ਇੱਕ ਪੁਆਇੰਟ ਤਿੰਨ ਤੋਂ ਬਾਅਦ ਡਾਇਲਸਿਸ ਹੁੰਦਾ ਹੈ।
ਯਾਨੀ ਕਿ ਕਿਸੇ ਤਰ੍ਹਾਂ ਦੀ ਕਿਡਨੀ ਪ੍ਰੋਬਲਮ ਨਹੀਂ ਸੀਗੀ ਉਹਨਾਂ ਨੂੰ?
ਨੋ, ਜ਼ੀਰੋ ਪੁਆਇੰਟ ਅੱਠ ਡਾਇਲਸਿਸ ਸੀਗਾ। ਜਦੋਂ ਮੈਂ ਹਿਊਮਨ ਰਾਈਟ ਦੇ ਵਿੱਚ ਗਿਆ ਤਾਂ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਤੇ ਮੈਂ ਆਪਣੇ ਚੇਅਰਪਰਸਨ ਸਾਹਿਬ ਨੂੰ ਕਿਹਾ ਕਿ ਮੈਂ ਆਪਣਾ ਕੇਸ ਵਾਪਸ ਲੈਣਾ ਚਾਹੁੰਦਾ ਕਿ ਮੈਂ ਹਿੰਦੁਸਤਾਨ ਦੀ ਨਾਗਰਿਕਤਾ ਹੀ ਛੱਡਣ ਲੱਗਾ।
ਅੱਛਾ, ਮਤਲਬ ਤੁਸੀਂ ਇੰਡੀਆ ਜੀ ਭਾਰਤ ਦੇ ਵਿੱਚ ਨਹੀਂ ਰਹਿਣਾ ਹੁਣ।
ਇੰਨਾ ਕਿ ਮੈਂ ਦੁਖੀ ਹੋ ਗਿਆ ਸੀਗਾ ਕਿ ਭਾਰਤ ਵਿੱਚ ਮੈਂ ਰਹਿਣਾ ਨਹੀਂ ਚਾਹੁੰਦਾ, ਕਿਉਂਕਿ ਸਾਡੇ ਭਾਰਤ ਵਿੱਚ ਕਿਉਂਕਿ ਡਰੱਗ ਮਾਫੀਆ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਡਰੱਗ ਮਾਫੀਆ ਹੈਗਾ ਜੀ, ਮੇਰੇ ਕੋਲ ਰਿਪੋਰਟ ਹੈਗੀ ਹੈ, ਦੋ ਸੌ ਤੋਂ ਅੱਠ ਸੌ ਪਰਸੈਂਟ ਦਇਆਨੰਦ ਹਸਪੀਟਲ ਤੋਂ ਮਾਰਜਨ ਲੈ ਰਿਹਾ ਦਵਾਈਆਂ ਦੇ ਉੱਪਰ।
ਹੂੰ। ਹਸਪੀਟਲ ਦੀ ਸੁਭਾਸ਼ ਨਗਰ ਦਾ ਹਸਪੀਟਲ ਸੀਗਾ ਜਿੱਥੇ ਦਵਾਈਆਂ ਦੇ ਉੱਪਰ ਕਾਫੀ ਜਿਹੜੇ ਪੰਜ ਸੌ ਰੁਪਏ ਵਾਲੀ ਦਵਾਈ ਪਚੱਤਰ ਸੌ ਦੀ ਦੇ ਰਹੇ ਸੀਗੇ। ਤੁਹਾਡੇ ਨਾਲ ਵੀ ਇਦਾਂ ਹੀ ਹੋਇਆ?
ਮੇਰੇ ਨਾਲ ਵੀ ਇਦਾਂ ਹੀ ਹੈ ਜੀ। ਮੇਰੇ ਨਾਲ ਤਾਂ ਪੰਜ ਸੌ ਤੋਂ ਜਿਹੜੀ ਅੱਠ ਸੌ ਪਰਸੈਂਟ ਤੱਕ ਦਵਾਈ ਹੈ, ਉਹ ਤੁਹਾਨੂੰ ਮੈਂ ਪ੍ਰੂਫ ਦਊਂਗਾ। ਮੇਰੇ ਕੋਲ ਡੀਐਮ ਡਿਪਟੀ ਮੈਡੀਕਲ ਕਮਿਸ਼ਨਰ ਨੇ ਇਨਕੁਆਇਰੀ ਕੀਤੀ ਗਈ ਹੈ। ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਪਣੇ ਹਸਪੀਟਲ ਨੂੰ ਸਿਫਾਰਿਸ਼ ਕੀਤੀ ਹੈ ਕਿ ਇਹਨਾਂ ਨੂੰ ਕੰਪਨਸੇਟ ਵੀ ਕੀਤਾ ਜਾਵੇ, ਪਰ ਹਸਪੀਟਲ ਅੱਜ ਵੀ ਮੈਨੂੰ ਮੇਰੇ ਤੇ ਪ੍ਰੈਸ਼ਰ ਪਾ ਰਿਹਾ ਔਰ ਧਮਕੀਆਂ ਦਿੰਦਾ ਗਿਆ ਵੀ ਮੈਂ ਤੈਨੂੰ ਜਿੱਥੇ ਮਰਜ਼ੀ ਭੱਜੀ ਜਾ ਤੇ ਤੇਰੇ ਤੇ ਕੋਈ ਨਾ ਕੋਈ ਐਕਸ਼ਨ ਆਏਗਾ ਆਏਗਾ, ਕੋਈ ਨਾ ਕੋਈ ਪਰਚਾ ਤੇਰੇ ਤੇ। ਮੈਨੂੰ ਥ੍ਰੈਟ ਆ ਚੁੱਕੀ ਹੈ ਜੀ ਵੀ ਆਪਣੇ ਤੁਸੀਂ ਡੀਐਮਸੀ ਹਸਪੀਟਲ ਇਹ ਕਹਿ ਰਹੇ ਕਿ ਤੂੰ ਆਪਣਾ ਕੇਸ ਵਾਪਸ ਲੈ, ਦੋ ਮਹੀਨੇ ਬਾਅਦ ਆਪਣਾ ਹਸਪੀਟਲ ਦੇ ਬਾਹਰ ਮਰਨ ਵਰਤ ਤੇ ਬੈਠੂੰਗਾ।
ਹੂੰ। ਹੂੰ। ਹੂੰ।
ਜੇ ਮੇਰੇ ਮਰਨ ਦੇ ਨਾਲ ਲੋਕਾਂ ਦਾ ਭਲਾ ਹੁੰਦਾ ਤੇ ਮੈਨੂੰ ਮਰਨਾ ਹੀ ਮੇਰਾ ਮਨਜ਼ੂਰ ਹੈ।
ਹੂੰ। ਅਗਰ ਦੇਖਿਆ ਜਾਵੇ ਤੁਹਾਡੀ ਵਾਈਫ ਦੀ ਜਾਨ ਚਲੀ ਗਈ ਹੈ, ਪਰ ਹੁਣ ਸਿਰਫ ਇੱਕ ਇਨਸਾਫ ਦੇ ਲਈ ਤੁਸੀਂ ਦਰ ਦਰ ਭਟਕ ਰਹੇ ਹੋ।
ਮਰਡਰ ਜਾਨ ਜਾਨ ਨਹੀਂ ਗਈ ਹੈ, ਹਸਪੀਟਲ ਨੇ ਮਰਡਰ ਕੀਤਾ ਗਿਆ। ਜਦੋਂ ਅਠਾਈ ਮਾਰਚ ਨੂੰ ਕਰੋਨਾ ਸਟਾਰਟ ਹੋਇਆ ਸੀ, ਇਹਨਾਂ ਕੋਲ ਕਿੱਟਾਂ ਨਹੀਂ ਆਈਆਂ ਸੀਗੀਆਂ। ਅਗਰ ਇਹਨਾਂ ਕੋਲ ਕਿੱਟਾਂ ਆਈਆਂ ਹੁੰਦੀਆਂ ਤੇ ਇਹਨਾਂ ਨੇ, ਕਿਉਂਕਿ ਨੈਗੇਟਿਵ ਪੋਜ਼ਿਟਿਵ ਇਹਨਾਂ ਨੇ ਕੀਤੇ ਆ, ਤੇ ਅੱਜ ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਮੈਂ ਖਬਰ ਦੱਸ ਰਿਹਾ, ਸ਼ਾਇਦ ਅੱਜ ਮੈਂ ਵੀ ਇੱਥੇ ਦੁਨੀਆ 'ਚ ਨਾ ਆਉਂਦਾ, ਇਹਨਾਂ ਨੇ ਮੈਨੂੰ ਉੱਥੇ ਕਰੋਨਾ ਦੇ ਵਿੱਚ ਮਾਰ ਦੇਣਾ ਸੀ।
पेशेंट को सांस भी ज़्यादा चढ़ रहा है, जिनका रेस्पिरेटरी रेट जो है, जो सांस लेते हैं, वो चौबीस से तीस है।
Sir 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 sir
Ludhiana ਤੋਂ ਸਾਡੇ ਨਾਲ ਰਕੇਸ਼ ਮਲਹੋਤਰਾ ਜੀ ਮੌਜੂਦ ਰਹਿਣਗੇ, ਜਿਨ੍ਹਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦੀ ਵਾਈਫ ਨੂੰ ਜੋ ਹੈ ਫਿਜ਼ੀਓਥੈਰੇਪੀ ਡੀਐਮਸੀ ਹਸਪੀਟਲ ਦੇ ਵਿੱਚ ਕਰਵਾਈ ਜਾਂਦੀ ਸੀਗੀ, ਪਰ ਉੱਥੇ ਜੋ ਹੈ ਅਣਗਹਿਲੀ ਦੇ ਕਾਰਨ ਫਿਜ਼ੀਓਥੈਰੇਪੀ ਦੌਰਾਨ ਵਾਈਫ ਦੀ ਲੱਤ ਜਿਹੜੀ ਹੈ ਉਹ ਤੋੜ ਦਿੱਤੀ ਜਾਂਦੀ ਹੈ ਤੇ ਇਸ ਤੋਂ ਇਲਾਵਾ ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ ਥੋੜੇ ਹੀ ਟਾਈਮ ਬਾਅਦ। ਕੀ ਹੈ ਪੂਰਾ ਮਾਮਲਾ, ਗੱਲਬਾਤ ਕਰਦੇ ਹਾਂ ਰਕੇਸ਼ ਜੀ ਨਾਲ। ਜੀ ਰਕੇਸ਼ ਜੀ, ਕੀ ਚਾ- ਕੀ ਕਹਿਣਾ ਚਾਹੋਗੇ, ਕੀ ਹੈ ਪੂਰਾ ਮਾਮਲਾ?
ਦੋ ਹਜ਼ਾਰ ਉੱਨੀ, ਨੌਂ ਜਨਵਰੀ ਦੋ ਹਜ਼ਾਰ ਉੱਨੀ ਨੂੰ ਮੈਂ ਛੱਡ ਕੇ ਗਿਆ ਸੀ ਡੀਐਮਸੀ ਹਸਪੀਟਲ ਦੇ ਵਿੱਚ ਆਪਣੀ ਵਾਈਫ ਮੀਨਾ ਮਲਹੋਤਰਾ ਨੂੰ। ਤਾਂ ਉਹਨਾਂ ਨੇ ਜਦੋਂ ਉਹਨਾਂ ਨੂੰ ਛੱਡ ਕੇ ਗਿਆ ਤੇ ਮੈਂ ਕਿਹਾ ਵੀ ਆਪਣੇ ਡਾਕਟਰ ਸਾਹਿਬ, ਮੈਂ ਜਾ ਰਿਹਾ ਹੈਗਾ, ਤੇ ਉਹਨਾਂ ਨੇ ਆਪਣੇ ਨੈਗਲੀਜੈਂਸੀ ਕਰਦੇ ਹੋਏ, ਡਾਕਟਰਾਂ ਨੇ ਆਪਣੀ ਡਾਕਟਰਾਂ ਨੇ ਨੈਗਲੀਜੈਂਸੀ ਨਾਲ ਉਹਨਾਂ ਨੇ ਆਪਣੇ ਲੱਤ ਤੋੜ ਦਿੱਤੀ, ਖੱਬੀ ਲੱਤ ਪੱਟ ਦੀ ਹੱਡੀ ਤੋੜਤੀ, ਜਿਹੜੀ ਕਿ ਸਭ ਤੋਂ ਮੇਜਰ ਹੱਡੀ ਹੁੰਦੀ।
ਜੀ ਜੀ ਹੂੰ ਹੂੰ ਇਹ ਐਡੀ ਵੱਡੀ ਅਣਗਹਿਲੀ ਕਿੱਦਾਂ ਹੋਈ? ਫਿਜ਼ੀਓਥੈਰੇਪੀ ਦੌਰਾਨ ਕੀ ਐਸਾ ਹੋਇਆ ਜੋ ਮਤਲਬ ਇੰਨੀ ਵੱਡੀ ਗੱਲ ਹੋ ਗਈ ਕਿ ਲੱਤ ਹੀ ਤੋੜ ਦਿੱਤੀ ਗਈ?
ਕਿਉਂਕਿ ਡਾਕਟਰਾਂ ਦੀ ਨੈਗਲੀਜੈਂਸੀ, ਉੱਥੇ ਡਾਕਟਰ ਜਿਹੜੇ ਸੀਗੇ ਆਪਣੇ ਮੁੰਡੇ ਕੁੜੀਆਂ ਜਿਹੜੇ ਸੀਗੇ ਉਹ ਆਪਣੀ ਕਰਦੇ ਆ ਤੇ ਜਿਹੜੇ ਆਪਣੇ ਸੀਨੀਅਰ ਹੈਗੇ ਆ ਉਹ ਕੋਈ ਧਿਆਨ ਨਹੀਂ ਦਿੰਦਾ।
ਹੂੰ ਹੂੰ
ਐਡਾ ਵੱਡਾ ਹਸਪੀਟਲ ਹੁੰਦੇ ਹੋਏ ਵੀ ਬੜੀ ਸ਼ਰਮ ਦੀ ਨਾਲ ਕਹਿਣਾ ਪਿਆ। ਉਸ ਤੋਂ ਬਾਅਦ ਮੈਂ ਬੜਾ ਧੱਕੇ ਖਾਦੇ।
ਸਟਾਫ ਸੀਰੀਅਸ ਨਹੀਂ ਸੀਗਾ ਕਹਿ ਸਕਦੇ ਹਾਂ?
ਨੋ, ਸਟਾਫ ਬਿਲਕੁਲ ਸੀਰੀਅਸ ਨਹੀਂ,
ਇਹ ਸਿਰਫ ਆਪਾਂ ਕਹਿ ਸਕਦੇ ਹਾਂ ਹੁੱਲੜ ਅ, ਮਤਲਬ ਹੁੱਲੜਬਾਜੀ ਕਹਿ ਸਕਦੇ।
ਹੁੱਲੜਬਾਜੀ।
ਉਸ ਟਾਈਮ ਵੀ ਧਿਆਨ ਨਹੀਂ ਦਿੱਤਾ ਗਿਆ ਕਿ ਮੇਰੇ ਕੋਲ ਪੇਸ਼ੈਂਟ ਹੈ, ਫਿਜ਼ੀਓਥੈਰੇਪੀ ਕਰ ਰਹੇ ਹਾਂ ਤੇ ਉਸ ਨੂੰ ਸਹੀ ਤਰੀਕੇ ਨਾਲ ਟਰੀਟ ਕਰਨਾ ਵਾ।
ਤੇ ਉਸ ਤੋਂ ਬਾਅਦ ਮੈਂ ਫਿਰ ਜਦੋਂ ਆਪਣੇ ਬੜੀ ਕੋਸ਼ਿਸ਼ ਕੀਤੀ ਵੀ ਚਲੋ ਵੀ ਆਪਣੇ ਵੀ ਇਹਨਾਂ ਲੱਤ ਤੋੜ ਦਿੱਤੀ ਹੈ, ਤੇ ਮੈਨੂੰ ਕਹਿੰਦੇ ਘਰ ਲੈ ਜਾਓ।
ਹੂੰ ਹੂੰ
ਮੈਂ ਕਿਹਾ ਜੀ ਪੇਸ਼ੈਂਟ ਤਾਂ ਮਰ ਰਿਹਾ ਹੈਗਾ, ਤੈਨੂੰ ਕਿਵੇਂ ਮੈਂ ਘਰ ਲੈ ਜਾਵਾਂ?
ਹੂੰ
ਉਸ ਤੋਂ ਬਾਅਦ ਇਹਨਾਂ ਨੇ ਫਿਰ ਮੈਂ ਮੈਡੀਕਲ ਸੁਪਰਡੈਂਟ ਨੂੰ ਮਿਲਿਆ, ਸਭ ਨੂੰ ਮਿਲਿਆ, ਤੇ ਇਹਨਾਂ ਨੇ ਮੇਰੀ ਇੱਕ ਫਾਈਲ ਜ਼ੀਰੋ ਪੈਨੀ ਦੇ ਉੱਪਰ ਫਾਈਲ ਬਣਾਈ ਗਈ ਔਰ ਕਹਿੰਦੇ ਜੀ ਤੁਹਾਡਾ ਅਸੀਂ ਇਲਾਜ ਫ੍ਰੀ ਕਰਾਂਗੇ। ਉਸ ਤੋਂ ਬਾਅਦ ਇਹਨਾਂ ਨੇ ਇਹੋ ਜਿਹੀ ਠੱਗੀਆਂ ਮਾਰੀਆਂ ਕਿ ਆਪਣੇ ਬੋਰਡ ਬਣਾਉਣੇ ਸ਼ੁਰੂ ਕਰਤੇ, ਲੱਤਾਂ ਕਮ ਵੀ ਹੱਡੀਆਂ ਕਮਜ਼ੋਰ ਹੈਗੀਆਂ, ਇਹ ਹੈ ਉਹ ਹੈ। ਤੇ ਉਸ ਤੋਂ ਬਾਅਦ ਸਾਨੂੰ ਦਸ ਦਿਨ ਬਾਅਦ ਅੰਦਰ ਮੈਨੂੰ ਕੰਸੈਂਟ ਲੈਣ ਦੇ ਬਹਾਨੇ ਇਹਨਾਂ ਨੇ ਬਾਹਰ ਸਿਕਿਉਰਿਟੀ ਲਗਾ ਕੇ ਤੇ ਪੰਦਰਾਂ ਵੀਹ ਡਾਕਟਰ ਬਿਠਾ ਕੇ ਮੈਨੂੰ ਬੜਾ ਫੋਰਸ ਕੀਤਾ ਗਿਆ ਔਰ ਮੇਰੀ ਉਹਦੀ ਵੀ ਤੁਸੀਂ ਇੱਥੇ ਆਪਣੇ ਕੰਸੈਂਟ ਦਿਓ।
ਕਿਸ ਚੀਜ਼ ਲਈ ਫੋਰਸ ਕੀਤਾ ਗਿਆ? ਹੂੰ
ਮੈਂ ਕਿਹਾ ਜੀ ਕੰਸੈਂਟ ਮੈਂ ਤਾਂ ਦਵਾਂਗਾ ਜੇਕਰ ਲੱਤ ਤੁਸੀਂ ਤੋੜੀ ਹੈ, ਤੇ ਮੈਂ ਕੰਸੈਂਟ ਕਿਸ ਚੀਜ਼ ਦੀ ਦੇਵਾਂ?
ਹੂੰ
ਤੇ ਇਹ ਕਹਿੰਦੇ ਜੀ ਆਪਣੇ ਤੁਸੀਂ ਇਹ ਕੰਸੈਂਟ ਦੇ ਦਿਓ ਵੀ ਕੱਲ੍ਹ ਨੂੰ ਕੁਝ ਪੇਸ਼ੈਂਟ ਨੂੰ ਹੋ ਗਿਆ ਤਾਂ you are responsible.
ਹੂੰ ਹੂੰ
ਮੈਂ ਕਿਹਾ ਜੀ ਤੁਸੀਂ ਮੇਰੇ ਤੋਂ ਫਾਰਮ ਸਾਈਨ ਕਰਾ ਲਓ, ਪਰ ਉਹ ਵੀਡੀਓਗ੍ਰਾਫੀ ਵੀ ਕਰਨ ਲੱਗ ਪਏ ਆਪਣੀ ਹਸਪੀਟਲ ਨੂੰ ਬਚਾਉਣ ਵਾਸਤੇ।
ਕਿਸ ਚੀਜ਼ ਦੀ ਵੀਡੀਓਗ੍ਰਾਫੀ ਸੀਗੀ?
ਉਹ ਕੰਸੈਂਟ ਦੀ ਜਿਹੜੀ ਆਪਣੇ ਕੰਸੈਂਟ ਲੈ ਰਹੇ ਸੀਗੇ।
ਤੇ ਤੁਸੀਂ ਕੰਸੈਂਟ ਤੇ ਸਾਈਨ ਨਹੀਂ ਕੀਤੇ, ਉਸ ਚੀਜ਼ ਦੀ ਵੀਡੀਓਗ੍ਰਾਫੀ?
ਮੈਂ ਉਹ ਮੈਨੂੰ ਕਹਿ ਰਹੇ ਸੀ ਵੀ ਇਹਨਾਂ ਦੇ ਪਹਿਲਾਂ ਵੀ ਫ੍ਰੈਕਚਰ ਹੋਇਆ, ਇਹ ਹੋਇਆ, ਉਹ ਹੋਇਆ, ਮਤਲਬ ਕਿ ਪਹਿਲਾਂ ਇੱਕ ਇਹ ਨੁਕਸ ਸੀਗਾ।
ਹੂੰ
ਮੈਂ ਕਿਹਾ ਜੀ ਕੋਈ ਨੁਕਸ ਨਹੀਂ ਹੈਗਾ।
ਪਹਿਲਾਂ ਜਦੋਂ ਫਿਜ਼ੀਓਥੈਰੇਪੀ ਕਰਵਾਉਣ ਜਾਂਦੇ ਸੀ ਮੈਮ, ਉਦੋਂ ਉਹਨਾਂ ਦੇ ਕੋਈ ਪ੍ਰੋਬਲਮ ਸੀਗੀ? ਕਿਸ ਤਰ੍ਹਾਂ ਦੀ ਪ੍ਰੋਬਲਮ?
ਉਹਨਾਂ ਨੂੰ ਅਧਰੰਗ ਹੋਇਆ ਸੀਗਾ, ਬੜੀ ਸੋਹਣੀ ਰੋਟੀ ਖਾ ਕੇ ਆਪਣੀ ਰੋਟੀ ਖਾਂਦੇ ਸੀ, ਆਪਣੀ ਵੀਲ ਚੇਅਰ ਤੇ ਆਪਣਾ ਘੁੰਮ ਫਿਰਦੇ ਘੁੰਮਦੇ ਫਿਰਦੇ ਸੀਗੇ।
ਜੀ ਜੀ ਹਾਂ ਹੂੰ ਯਾਨੀ ਕਿ ਐਸੇ ਪੇਸ਼ੈਂਟ ਨੂੰ ਤਾਂ ਬੜੇ ਮਤਲਬ ਆਰਾਮ ਦੇ ਨਾਲ ਟਰੀਟ ਕਰਨਾ ਚਾਹੀਦਾ ਹੈ।
ਬਿਲਕੁਲ।
ਤੁਸੀਂ ਕਹਿ ਰਹੇ ਹੋ ਅਣਗਹਿਲੀ ਹੋਈ ਹੈ, ਬੜਾ ਵੱਡਾ ਆਰੋਪ ਲਗਾ ਰਹੇ ਹੋ ਡੀਐਮਸੀ ਹਸਪੀਟਲ ਤੇ ਤੁਸੀਂ, ਡਾਕਟਰਾਂ ਤੇ ਸਟਾਫ ਤੇ।
ਮੈਂ ਕਹਿੰਦਾ ਜੀ ਇੰਨਾ ਵੱਡਾ ਮੈਂ ਆਰੋਪ ਨਹੀਂ ਲਗਾ ਰਿਹਾ ਜੀ।
ਹੂੰ
ਉੱਥੇ ਡਾਕਟਰ ਅਸ਼ਵਨੀ ਚੌਧਰੀ ਜਿਹੜੇ ਨਿਊਰੋ ਸਰਜਨ ਹੈਗੇ ਆ, ਉਹ ਉਹਨਾਂ ਨੇ ਤਾਂ ਇਹ ਕਹਿਤਾ ਸੀਗਾ ਕਿ ਮੈਂ ਬਹੁਤ ਵੱਡਾ ਗੁੰਡਾ ਡਾਕਟਰ ਹਾਂ, ਔਰ ਬੜੇ ਸ਼ਰਮ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਇੱਕ ਐਡੇ ਵੱਡੇ ਡਾਕਟਰ ਹੋਣ ਔਰ ਉਹ ਕਹਿ ਰਿਹਾ ਮੈਂ ਗੁ- ਆਪਣੇ ਗੁੰਡਾ ਡਾਕਟਰ ਹੈਗਾ, ਮੈਂ ਯੂਨੀਅਨ ਤੋੜੀ ਸੀ ਹਸਪਤਾਲ ਦੀ।
ਯਾਨੀ ਕਿ ਤੁਸੀਂ ਇਹ ਅ, ਹੱਡ ਬੀਤੀ ਦੱਸ ਰਹੇ ਹੋ ਆਪਣੀ ਕਿ ਤੁਹਾਡੇ ਨਾਲ ਜੋ ਬੀਤਿਆ ਵਾ, ਇਹ ਆਰੋਪ ਨਹੀਂ ਹੈ ਕਹਿ ਸਕਦੇ ਹੋ?
ਮੇਰੇ ਨਾਲ ਜੋ ਬੀਤੀ ਹੈ, ਮੇਰੇ ਨਾਲ ਬੀਤੀ ਹੈ ਜੀ, ਔਰ ਆਰੋਪ ਵੀ ਹੈ, ਉਹ ਲੋ- ਲੋਕਾਂ ਨਾਲ ਵੀ ਕਰਦੇ ਇਹ ਕੰਮ, ਲੋਕਾਂ ਨਾਲ ਵੀ ਹੁੰਦਾ ਹੈ।
ਬੀਤੀ ਹੈ ਜੀ। ਆਰੋਪ ਵੀ ਹੈ ਜੀ। ਅੱਛਾ, ਲੋਕਾਂ ਨਾਲ ਵੀ ਕਰਦੇ ਇਦਾਂ ਦਾ ਜੀ।
ਉਸ ਤੋਂ ਬਾਅਦ ਜਦੋਂ ਕਰਦੇ ਸੀਗੇ ਕੰਮ, ਇਹ ਕਰਦੇ ਕਰਦੇ ਇਹਨਾਂ ਨੇ ਮੈਨੂੰ ਜਦੋਂ ਫ੍ਰੀ ਕਰਨ ਦੇ ਬਜਾਏ 'ਚ ਫਿਰ ਮੇਰੇ ਤੇ ਪ੍ਰੈਸ਼ਰ ਪਾਇਆ ਗਿਆ ਸੇਮ ਡੇ ਕਿ ਦੋ ਲੱਖ ਉਨਤਾਲੀ ਹਜ਼ਾਰ ਰੁਪਏ ਜਮ੍ਹਾਂ ਕਰਾਓ ਆਪਰੇਸ਼ਨ ਦਾ, ਜਦ ਕਿ ਇਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਫ੍ਰੀ ਕਰਾਂਗੇ ਵੀ ਸਾਡੇ ਕੋਲ ਲੱਤ ਟੁੱਟੀ ਹੈ।
ਕਿਸ ਚੀਜ਼ ਦਾ? ਆਪਰੇਸ਼ਨ। ਹੂੰ ਅੱਛਾ, ਮੰਨ ਮੰਨ ਲਿੱਤਾ ਗਿਆ ਸੀਗਾ ਕਿ ਜਿਹੜੀ ਮੈਡਮ ਦੀ ਅ, ਲੱਤ ਤੋੜੀ ਗਈ ਹੈ ਉਹ ਉਹਨਾਂ ਦੇ ਕੋਲੋਂ ਹੀ ਅਣਗਹਿਲੀ ਹੋਈ ਹੈ, ਮੰਨ ਗਏ ਸੀਗੇ।
ਫਿਰ ਇਹਨਾਂ ਨੇ ਉਹਨਾਂ ਕੋਲ ਅਣਗਹਿਲੀ ਹੋਈ ਹੈ, ਮੰਨ ਗਏ ਸੀਗੇ।
ਫਿਰ ਪੈਸੇ ਜਿਹੜੇ ਨੇ ਉਸ ਤੋਂ ਬਾਅਦ ਫਿਰ ਪਹਿਲਾਂ ਕਿਹਾ ਕਿ ਨਹੀਂ ਜੀ, ਪੈਸੇ ਲਿੱਤੇ।
ਉਸ ਤੋਂ ਬਾਅਦ ਪੈਸੇ ਪੈ ਲਿੱਤੇ ਦੋ ਲੱਖ ਉਨਤਾਲੀ ਹਜ਼ਾਰ ਲੈਣ ਤੋਂ ਬਾਅਦ ਫਿਰ ਇਹਨਾਂ ਨੇ ਆਪਰੇਸ਼ਨ ਕੀਤਾ।
ਹੂੰ
ਆਪਰੇਸ਼ਨ ਕਰਨ ਤੋਂ ਬਾਅਦ
ਤੁਸੀਂ ਉਸ ਟਾਈਮ ਪੈਸੇ ਕਿਉਂ ਦਿੱਤੇ? ਤੁਸੀਂ ਤੁਹਾਨੂੰ ਜਦੋਂ ਪਤਾ ਹਸਪੀਟਲ ਦੀ ਏਡੀ ਵੱਡੀ ਅਣਗਹਿਲੀ, ਤੁਸੀਂ ਕੰਪਲੇਂਟ ਕਰਨੀ ਸੀਗੀ ਕਿਸੇ ਅਗੇਂਸਟ?
ਮੈਂ ਆਪਣੇ ਡੀਡੀਆਰ ਵੀ ਹੋਈ ਸੀਗੀ ਚੌਂਕੀ ਦੇ ਵਿੱਚ, ਠ- ਆਪਣੇ ਏਸੀਪੀ ਸਾਹਿਬ ਨੂੰ ਵੀ ਮਿਲਿਆ ਸੀ, ਡੀਐਸਪੀ ਸਾਹਿਬ ਨੂੰ ਮਿਲਿਆ, ਸਭ ਨੂੰ ਮਿਲਿਆ, ਲੇਕਿਨ ਕੋਈ ਵੀ ਪ੍ਰਸ਼ਾਸਨ ਕਾਰਵਾਈ ਕਰਨ ਨੂੰ ਡੀਐਮਸੀ ਦੇ ਉੱਪਰ ਤਿਆਰ ਨਹੀਂ ਹੈ, ਕਿਉਂਕਿ D M C is the biggest mafia, not a hospital.
ਹੂੰ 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 ਹੁਣ ਤੁਸੀਂ ਅਫਸਰਾਂ ਤੇ ਵੀ ਕਹਿ ਰਹੇ ਹੋ ਵੀ ਅਫਸਰਾਂ ਬਾਰੇ ਵੀ ਕਹਿ ਰਹੇ ਹੋ। ਸਰ ਇੱਧਰ ਹੋ ਜਾਓ ਜੀ।
ਮੈਂ ਬਿਲਕੁਲ ਸਹੀ ਕਹਿ ਰਿਹਾ ਜੀ,
ਤੁਸੀਂ ਕਹਿ ਰਹੇ ਹੋ ਕਿ ਅਫਸਰਾਂ ਨੇ ਵੀ ਡੀਐਮਸੀ ਇੱਕ ਬਹੁਤ ਵੱਡਾ ਹਸਪੀਟਲ ਹੈ ਤੇ ਤੁਸੀਂ ਜੀ
ਮਾਫੀਆ ਜੀ ਬਿਲਕੁਲ ਬਹੁਤ ਵੱਡਾ ਮਾਫੀਆ ਜੀ। ਇਹ ਕੋਈ ਇਹ ਮੈਂ ਕੋਈ ਆਰੋਪ ਨਹੀਂ ਆਰੋਪ ਲਗਾ ਰਿਹਾ, ਆਰੋਪ ਨਹੀਂ ਕਹਿ ਰਿਹਾ, ਉਹ ਡੀਐਮਸੀ ਡਾਕਟਰ ਆਪ ਕਹਿ ਰਹੇ ਆ ਕਿ ਸਾਡੀ ਉੱਪਰ ਤੱਕ ਰਿਸ਼ਵਤ ਜਾਂਦੀ ਹੈ, ਤੂੰ ਜਿੱਥੇ ਮਰਜ਼ੀ ਭੱਜਣਾ ਭੱਜ ਲਾ।
ਹੂੰ ਹੂੰ ਹੂੰ
ਔਰ ਮੈਨੂੰ ਉਹ ਚਾਰ ਸਾਲਾਂ ਦੇ ਵਿੱਚ ਹਿਊਮਨ ਰਾਈਟ ਦੇ ਹਰ ਡਾਇਰੈਕਟਰ ਹੈਲਥ, ਸਿਵਲ ਸਰਜਨ ਤੇ ਸਭ ਜਗ੍ਹਾ ਜਾ ਕੇ ਆਏ ਆ, ਲੇਕਿਨ ਕਿਸੇ ਨੇ ਵੀ ਮੇਰੀ ਕੋਈ ਸੁਣਵਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉੱਥੋਂ ਮੈਨੂੰ ਸਾਫ਼ ਜ਼ਾਹਰ ਹੁੰਦਾ ਪਿਆ ਕਿ ਜਿਹੜੇ ਹਸਪੀਟਲ ਕਹਿੰਦਾ ਪਿਆ ਕਿ ਮੇਰੇ ਪੈਸੇ ਜਾਂਦੇ ਆ, ਰਿਸ਼ਵਤ ਜਾਂਦੀ ਹੈ, ਤੇ ਇਹਦਾ ਮਤਲਬ ਸਾਫ਼ ਕਲੀਅਰ ਹੈ, ਕੋਈ ਆਪਣੇ ਐਕਸ਼ਨ ਲੈਣ ਨੂੰ ਤਿਆਰ ਹੀ ਨਹੀਂਗਾ। ਔਰ ਉਸ ਤੋਂ ਬਾਅਦ ਮੇਰਾ ਹਿਊ- ਮੈਂ ਹਿਊਮਨ ਰਾਈਟ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਕੇਸ ਖਿੱਚਿਆ।
ਨਹੀਂ, ਅ, ਉਸ ਤੋਂ ਬਾਅਦ ਮੈਮ ਦੀ ਕੀ ਡੈਥ ਕਿੰਨੇ ਟਾਈਮ ਬਾਅਦ ਹੋਈ ਹੈ?
ਹਾਂ, ਉਸ ਤੋਂ ਬਾਅਦ ਤਿੰਨ ਮਹੀਨੇ ਆਪਣੇ ਘਰੇ ਆਪਣੇ ਲੱਤ ਤੋੜਨ ਦੇ ਬਾਅਦ ਬਿਲਕੁਲ ਰੈਸਟਲੈਸ ਹੁੰਦੇ ਸੀਗੇ, ਰਾਤ ਨੂੰ ਸੌਂਦੇ ਨਹੀਂ ਸੀ ਕਿਉਂਕਿ ਲੱਤ ਸਿੱਧੀ ਨਹੀਂ ਸੀ ਹੁੰਦੀ, ਤੇ ਉਹ ਨਾ ਸੌਣ ਹੋ ਕੇ ਰੈਸਟਲੈਸ ਹੋਣ ਕਰਕੇ ਉਹਨਾਂ ਨੇ ਤਿੰਨ ਆਪਣੇ ਅਠਾਈ ਜਨਵਰੀ ਨੂੰ, ਅਠਾਈ ਮਾਰਚ ਨੂੰ ਆਪਣਾ ਉਹਨਾਂ ਨੂੰ ਹਸਪੀਟਲ ਲੈ ਗਏ ਆ, ਤੇ ਉੱਥੇ ਇਹਨਾਂ ਨੇ ਜਾ ਕੇ ਮੈਨੂੰ ਕਿਹਾ ਵੀ ਉਹੀ ਪੇਸ਼ੈਂਟ ਆ ਗਿਆ ਜਿਹਨਾਂ ਨੇ ਸਾਡੀ ਸ਼ਿਕਾਇਤ ਕੀਤੀ ਹੋਈ ਹੈ।
ਜੀ।
ਤੇ ਮੈਂ ਕਿਹਾ ਜੀ ਤੁਸੀਂ ਇਲਾਜ ਕਰਨਾ ਤਾਂ ਦੱਸੋ, ਨਹੀਂ ਕਰਨਾ ਤਾਂ ਦੱਸੋ, ਕਿਉਂਕਿ ਮੈਂ ਤੁਹਾਡੇ ਕੋਲ ਤਾਂ ਆਇਆ ਕਿ ਕਰੋਨਾ ਚੱਲਦਾ, ਮੈਂ ਕਿਤੇ ਹੋਰ ਜਾ ਨਹੀਂ ਸਕਦਾ।
ਜੀ।
ਲੇਕਿਨ ਇਹਨਾਂ ਨੇ ਫੇਰ ਵੀ ਕਰਦੇ ਕਰਦੇ ਮੈਂ ਰਿਪੋਰਟਾਂ ਮੰਗੀਆਂ, ਰਿਪੋਰਟਾਂ ਨਹੀਂ ਦਿੱਤੀਆਂ। ਇਹ ਕਹਿੰਦੇ ਤੁਹਾਡੀ ਵਾਈਫ ਦੀਆਂ ਕਿਡਨੀਆਂ ਖਰਾਬ ਹੋ ਗਈਆਂ, ਜਦ ਕਿ ਕਿਡਨੀਆਂ ਦੀ ਰਿਪੋਰਟ ਆਈ ਹੈ, ਮੇਰੇ ਕੋਲ ਰਿਪੋਰਟ ਵੀ ਹੈਗੀ ਹੈ, ਉਹਦੇ ਵਿੱਚ ਜ਼ੀਰੋ ਪੁਆਇੰਟ ਅੱਠ ਆਪਣਾ ਕ੍ਰੈਟੀਨਾਈਨ ਹੈਗਾ, ਇੱਕ ਪੁਆਇੰਟ ਤਿੰਨ ਤੋਂ ਬਾਅਦ ਡਾਇਲਸਿਸ ਹੁੰਦਾ ਹੈ।
ਯਾਨੀ ਕਿ ਕਿਸੇ ਤਰ੍ਹਾਂ ਦੀ ਕਿਡਨੀ ਪ੍ਰੋਬਲਮ ਨਹੀਂ ਸੀਗੀ ਉਹਨਾਂ ਨੂੰ,
ਨੋ, ਜ਼ੀਰੋ ਪੁਆਇੰਟ ਅੱਠ ਡਾਇਲਸਿਸ ਸੀਗਾ। ਤੇ ਉਹਨਾਂ ਨੇ ਡਾਇਲਸਿਸ ਦੇ ਉੱਪਰ ਜਦੋਂ ਲਾਇਆ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਉਹਨਾਂ ਦਾ ਬੀਪੀ ਲੋ ਹੋ ਗਿਆ ਤੇ ਉਹ ਆਪਣੇ
ਯਾਨੀ ਕਿ ਕਾਫੀ ਦਿੱਕਤਾਂ ਤੁਹਾਨੂੰ ਹਸਪੀਟਲ ਦੇ ਵਿੱਚ ਝੱਲਣੀਆਂ ਪਈਆਂ, ਪਰ ਉਸ ਤੋਂ ਬਾਅਦ ਜਦੋਂ ਡੈਥ ਹੋ ਗਈ ਫਿਰ ਤੁਸੀਂ ਕੋਰਟ ਕੇਸ ਕੀਤਾ?
ਉਹਨਾਂ ਦੀ ਅਗਲੇ ਅਗਲੇ ਦਿਨ ਡੈਥ ਹੋ ਗਈ।
ਕੋਰਟ ਕੇਸ ਕੀਤਾ ਜੀ।
ਹਿਊਮ ਫਿਰ ਮੈਂ ਉਸ ਤੋਂ ਬਾਅਦ ਹਿਊਮਨ ਰਾਈਟ ਚਲਾ ਗਿਆ। ਜਦੋਂ ਮੈਂ ਹਿਊਮਨ ਰਾਈਟ ਦੇ ਵਿੱਚ ਗਿਆ ਤਾਂ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ, ਤੇ ਜਦੋਂ ਮੇਰੀ ਆਪਣਾ ਦੋ ਅੱਠ ਕੁ ਮਹੀਨੇ ਪਹਿਲਾਂ ਦੀ ਮੇਰੀ ਤਰੀਕ ਸੀਗੀ ਤੇ ਮੈਂ ਆਪਣੇ ਚੇਅਰਪਰਸਨ ਸਾਹਿਬ ਨੂੰ ਕਿਹਾ ਕਿ ਮੈਂ ਆਪਣਾ ਕੇਸ ਵਾਪਸ ਲੈਣਾ ਚਾਹੁੰਦਾ ਕਿ ਮੈਂ ਹਿੰਦੁਸਤਾਨ ਦੀ ਨਾਗਰਿਕਤਾ ਹੀ ਛੱਡਣ ਲੱਗਾ।
ਹੂੰ ਅੱਛਾ, ਮਤਲਬ ਤੁਸੀਂ ਇੰਡੀਆ ਜੀ, ਭਾਰਤ ਦੇ ਵਿੱਚ ਨਹੀਂ ਰਹਿਣਾ ਵਾ।
ਇੰਨਾ ਕਿ ਮੈਂ ਦੁਖੀ ਹੋ ਗਿਆ ਸੀਗਾ ਕਿ ਭਾਰਤ ਦੇ ਵਿੱਚ ਮੈਂ ਰਹਿਣਾ ਨਹੀਂ ਚਾਹੁੰਦਾ, ਕਿਉਂਕਿ ਸਾਡੇ ਭਾਰਤ ਵਿੱਚ ਕਿਉਂਕਿ ਡਰੱਗ ਮਾਫੀਆ ਬਹੁਤ ਜ਼ਿਆਦਾ ਚੱਲ ਰਿਹਾ ਹੈਗਾ। ਤੇ ਮੈਨੂੰ ਮੈਂ ਕਿਹਾ ਜੀ ਬਿਲਕੁਲ ਮੈਂ ਡਰੱਗ ਡਰੱਗ ਮਾਫੀਆ ਹੈਗਾ ਜੀ, ਮੇਰੇ ਕੋਲ ਰਿਪੋਰਟ ਹੈਗੀ ਹੈ, ਦੋ ਸੌ ਤੋਂ ਅੱਠ ਸੌ ਪਰਸੈਂਟ ਦਇਆਨੰਦ ਹਸਪੀਟਲ ਤੋਂ ਮਾਰਜਨ ਲੈ ਰਿਹਾ ਦਵਾਈਆਂ ਦੇ ਉੱਪਰ।
ਬੜੀ ਵੱਡੀ ਗੱਲ ਕਹਿਤੀ ਤੁਸੀਂ ਕਿ ਮੈਂ ਕੇਸ ਹੀ ਵਾਪਸ ਲੈ ਲੈਣਾ ਵਾ। ਹੂੰ
ਤੇ ਫਿਰ ਮੈਨੂੰ ਚੇਅਰਪਰਸਨ ਨੇ ਕਿਹਾ,
ਦਵਾਈਆਂ ਦੇ ਉੱਪਰ ਗੱਲ ਕਰੀਏ ਤਾਂ ਤੁਹਾਨੂੰ ਕੁਝ ਦਿਨ ਪਹਿਲਾਂ ਇੱਕ ਰਿਪੋਰਟ ਦਿਖਾਈ ਸੀਗੀ ਹਸਪੀਟਲ ਦੀ, ਸੁਭਾਸ਼ ਨਗਰ ਦਾ ਹਸਪੀਟਲ ਸੀਗਾ, ਜਿੱਥੇ ਦਵਾਈਆਂ ਦੇ ਉੱਪਰ ਕਾਫੀ ਜਿਹੜੇ ਪੰਜ ਸੌ ਰੁਪਏ ਵਾਲੀ ਦਵਾਈ ਪਚੱਤਰ ਸੌ ਦੀ ਦੇ ਰਹੇ ਸੀਗੇ। ਤੁਹਾਡੇ ਨਾਲ ਵੀ ਇਦਾਂ ਹੀ ਹੋਇਆ?
ਮੇਰੇ ਨਾਲ ਵੀ ਇਦਾਂ ਹੀ ਹੈ ਜੀ। ਮੇਰੇ ਨਾਲ ਤਾਂ ਪੰਜ ਸੌ ਤੋਂ ਜਿਹੜੀ ਅੱਠ ਸੌ ਪਰਸੈਂਟ ਤੱਕ ਦਵਾਈ ਹੈ, ਉਹ ਤੁਹਾਨੂੰ ਮੈਂ ਪ੍ਰੂਫ ਦਊਂਗਾ। ਮੇਰੇ ਕੋਲ ਡੀਐਮ ਡਿਪਟੀ ਮੈਡੀਕਲ ਕਮਿਸ਼ਨਰ ਨੇ ਇਨਕੁਆਇਰੀ ਕੀਤੀ ਗਈ ਹੈ, ਜਿਹਦੇ ਚਾਰ ਦਵਾਈਆਂ ਦੇ ਵਿੱਚ ਕਮ ਸੇ ਕਮ ਨਹੀਂ ਦੋ ਸੌ ਤੋਂ ਅੱਠ ਸੌ ਪਰਸੈਂਟ ਦਾ ਪ੍ਰੋਫਿਟ ਪਾਇਆ ਗਿਆ ਹੈਗਾ।
ਤੁਸੀਂ ਕਾਫੀ ਜਿਵੇਂ ਡੀਐਮਸੀ ਦੀ ਗੱਲ ਕਰ ਲਈਏ, ਅਫਸਰਾਂ ਦੀ ਗੱਲ ਕਰੀਏ, ਵਿੱਚ ਤੁਸੀਂ ਹਸਪੀਟਲ ਦੀ ਆਪਾਂ ਗੱਲ ਕਰ ਲਈਏ, ਤਾਂ ਤੁਸੀਂ ਕਾਫੀ ਜਿਹੜੇ ਆਰੋਪ ਲਗਾ ਰਹੇ ਹੋ, ਇਹਦੀ ਤੁਹਾਡੇ ਤੋਂ ਸਾਰੀਆਂ ਵੀਡੀਓਜ਼ ਵਗੈਰਾ ਪ੍ਰੂਫ ਹੈਗਾ ਤੁਹਾਡੇ ਤੋਂ?
ਮੇਰੇ ਕੋਲ ਸਭ ਕੁਝ ਪ੍ਰੂਫ ਹੈ ਜੀ, ਮੇਰੇ ਕੋਲ ਤਾਂ ਆਪਣੇ ਇਨਕੁਆਇਰੀ ਰਿਪੋਰਟ ਵੀ ਹੈਗੀ ਆ।
ਸਾਰਾ ਕੁਝ ਹੈਗਾ ਜੀ।
ਉਸ ਤੋਂ ਬਾਅਦ ਮੈਂ ਚਲੋ ਚੇਅਰਪਰਸਨ ਸਾਹਿਬ ਨੂੰ ਕਿਹਾ ਕਿ ਮੇਰੇ ਇੱਦਾਂ ਦਾ, ਤੇ ਉਹਨਾਂ ਨੇ ਦੇਖਿਆ ਤੇ ਆਪਣੇ ਦੇਖਣ ਤੋਂ ਬਾਅਦ ਉਹਨਾਂ ਨੇ ਗੱਲ ਕਹੀ ਕਿ ਆਪਣਾ ਜੀ ਮੈਨੂੰ ਵੀਡੀਓ ਦਿਖਾਓ। ਫਿਰ ਉਹਨਾਂ ਨੇ ਵੀਡੀਓ ਦੇਖੀ ਤੇ ਆਡੀਓ ਸੁਣੀ ਘੰਟੇ ਦੀ। ਜੱਜ ਸਾਹਿਬ ਦਾ ਬਹੁਤ ਬਹੁਤ ਆਪਣਾ ਮੈਂ ਧੰਨਵਾਦ ਕਰਦਾ ਹਿਊਮਨ ਰਾਈਟ ਦਾ।
ਤੁਹਾਨੂੰ ਇਨਸਾਫ ਮਿਲਿਆ?
ਮੈਨੂੰ ਇਨਸਾਫ ਮਿਲਣ ਦੀ ਉਮੀਦ ਹੈ, ਉਮੀਦ ਹੋਈ ਹੈ, ਹਿਊਮਨ ਰਾਈਟ ਤੋਂ ਉਮੀਦ ਹੋਈ ਹੈ।
ਹੂੰ ਉਮੀਦ ਹੈ ਜੀ। ਤੁਸੀਂ thank you ਕਰ ਰਹੇ ਹੋ, ਇਸ ਕਰਕੇ ਪੁੱਛਿਆ
ਮੈਂ ਹਿਊਮਨ ਰਾਈਟ ਦਾ ਧੰਨਵਾਦ ਕਰਦਾਗਾ ਕਿ ਜਿਨ੍ਹਾਂ ਨੇ ਮਤਲਬ ਕਿ ਮੇਰੇ ਕੇਸ ਨੂੰ ਐਡੀ ਦੂਰ ਤੱਕ ਲਿਜਾ ਕੇ ਤੇ ਹੁਣ ਡੀਜੀਪੀ ਸਾਹਿਬ ਨੇ ਇਨਕੁਆਇਰੀ ਕਰ ਦਿੱਤੀ ਹੈ, ਉਹਦੇ ਵਿੱਚ ਪਾਇਆ ਗਿਆ ਕਿ ਨੈਗਲੀਜੈਂਸੀ ਇੱਕ ਸੌ ਦਸ ਪਰਸੈਂਟ ਹੋਈ ਹੈ, ਉਹ ਰਿਪੋਰਟ ਆ ਗਈ ਹੈ।
ਜੀ। ਹੂੰ ਜੀ।
ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਹਿਤਾ ਕਿ ਜਿਹੜੀ ਡੀਡੀਆਰ ਕੀਤੀ ਗਈ ਸੀ ਐਸਐਚਓ ਸਾਹਿਬ ਨੇ, ਉਹਨਾਂ ਨੇ ਪੱਕੀ ਕਿਉਂ ਨਹੀਂ ਕੀਤੀ, ਉਹਨਾਂ ਦੇ ਉੱਪਰ ਵੀ ਐਕਸ਼ਨ ਲੈਣ ਲਈ ਜੱਜ ਸਾਹਿਬ ਨੂੰ ਸਿਫਾਰਿਸ਼ ਕੀਤੀ ਹੈ ਤੇ ਡਾਕਟਰਾਂ ਤੋਂ ਵੀ ਸਿਫਾਰਿਸ਼ ਕੀਤੀ ਹੈ ਵੀ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਨੈਗਲੀਜੈਂਸੀ ਵਰਤੀ ਹੈ।
ਹੂੰ ਜੀ।
ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਪਣੇ ਹਸਪੀਟਲ ਨੂੰ ਸਿਫਾਰਿਸ਼ ਕੀਤੀ ਹੈ ਕਿ ਇਹਨਾਂ ਨੂੰ ਕੰਪਨਸੇਟ ਵੀ ਕੀਤਾ ਜਾਵੇ, ਪਰ ਹਸਪੀਟਲ ਅੱਜ ਵੀ ਮੈਨੂੰ ਮੇਰੇ ਤੇ ਪ੍ਰੈਸ਼ਰ ਪਾ ਰਿਹਾ ਔਰ ਧਮਕੀਆਂ ਦਿੰਦਾ ਗਿਆ ਵੀ ਮੈਂ ਤੈਨੂੰ ਜਿੱਥੇ ਮਰਜ਼ੀ ਭੱਜੀ ਜਾ ਤੇ ਤੇਰੇ ਤੇ ਕੋਈ ਨਾ ਕੋਈ ਐਕਸ਼ਨ ਆਏਗਾ ਆਏਗਾ, ਕੋਈ ਨਾ ਕੋਈ ਪਰਚਾ ਤੇਰੇ ਤੇ, ਮੇਰੇ ਤੇ ਕੋਈ ਪਰਚੇ ਝੂਠੇ ਵੀ।
ਯਾਨੀ ਕਿ ਤੁਹਾਨੂੰ ਹੁਣ ਕੋਰਟ 'ਚੋਂ ਲੱਗਦਾ ਇਨਸਾਫ ਮਿਲੇਗਾ, ਪਰ ਤੁਹਾਨੂੰ ਡੀਐਮਸੀ ਦੇ ਜਿਹੜੇ ਡਾਕਟਰਸ ਵੱਲੋਂ, ਉਹਨਾਂ ਵੱਲੋਂ ਥ੍ਰੈਟ ਕੀਤੀਆਂ ਜਾ ਰਹੀਆਂ ਨੇ।
ਮੈਨੂੰ ਥ੍ਰੈਟ ਆ ਚੁੱਕੀ ਹੈ ਜੀ ਵੀ ਆਪਣਾ ਤੁਸੀਂ ਡੀਐਮਸੀ ਹਸਪੀਟਲ ਇਹ ਕਹਿ ਰਹੇ ਕਿ ਤੂੰ ਆਪਣਾ ਕੇਸ ਵਾਪਸ ਲੈ, ਪਰ ਮੈਂ ਅਜੇ ਕਿ ਮੈਂ ਬਿਲਕੁਲ ਨਹੀਂ ਲਊਂਗਾ।
ਹੂੰ ਹੂੰ ਹੁਣ ਤੁਸੀਂ ਆਪਣਾ ਕੇਸ ਵਾਪਸ ਲਓਗੇ ਫਿਰ?
ਚਾਹੇ ਮੈਨੂੰ ਮੈਂ ਹੁਣ ਇੱਕ ਹੋਰ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਜੀ, ਇਸ ਤੋਂ ਇੱਕ ਇੱਥੇ ਇੱਕ ਗੱਲ ਹੋਰ ਜ਼ਿਕਰਯੋਗ ਹੈ ਕਿ ਮੈਂ ਪ੍ਰੈਜ਼ੀਡੈਂਟ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਦਾ ਕਿ ਮੈਂ ਉਹਨਾਂ ਨੂੰ ਮੇਲ ਪਾਈ ਸੀਗੀ ਕਿ ਤੁਸੀਂ ਹਰ ਡਿਪਾਰਟਮੈਂਟ ਨੂੰ ਮੇਰੀ ਮੇਲ ਫਾਰਵਰਡ ਜਵਾਬ ਦਿੰਦੇ ਹੋ, ਪਰ ਉਹਨਾਂ ਨੇ ਆਈਸੀਐਮਆਰ ਨੂੰ ਵੀ ਜਵਾਬ ਆਪਣੇ ਮੇਲ ਫਾਰਵਰਡ ਕੀਤੀ ਹੈ, ਹੈਲਥ ਐਂਡ ਫੈਮਿਲੀ ਵੈਲਫੇਅਰ ਨੂੰ ਵੀ ਮੇਲ ਫਾਰਵਰਡ ਕੀਤੀ ਹੈ, ਲੇਕਿਨ ਪ੍ਰੈਜ਼ੀਡੈਂਟ ਨੂੰ ਪ੍ਰੈਜ਼ੀਡੈਂਟ ਸਾਹਿਬ ਨੂੰ ਵੀ ਇਗਨੋਰ ਕੀਤਾ ਜਾ ਰਿਹਾ।
ਹੂੰ
ਕੋਈ ਵੀ ਉਹਨੂੰ ਉਹਨਾਂ ਨੂੰ ਕਰਦੇ ਵੀ ਆਪਣੇ ਅੱਜ ਤੱਕ ਕੋਈ ਐਕਸ਼ਨ ਨਹੀਂ ਲੈ ਰਿਹਾ ਡਿਪਾਰਟਮੈਂਟ।
ਹੂੰ ਹੂੰ ਜੀ।
ਤੇ ਮੈਂ ਪ੍ਰੈਜ਼ੀਡੈਂਟ ਸਾਹਿਬ ਨੂੰ ਲੈਟਰ ਵੀ ਲਿਖੀ ਹੈ ਕਿ ਮੈਂ ਹੁਣ ਦੋ ਮਹੀਨੇ ਬਾਅਦ ਆਪਣਾ ਹਸਪੀਟਲ ਦੇ ਬਾਹਰ ਮਰਨ ਵਰਤ ਤੇ ਬੈਠੂੰਗਾ।
ਹੂੰ ਹੂੰ
ਜੇ ਮੇਰੇ ਮਰਨ ਦੇ ਨਾਲ ਲੋਕਾਂ ਦਾ ਭਲਾ ਹੁੰਦਾ ਤੇ ਮੈਨੂੰ ਮਰਨਾ ਹੀ ਮੇਰਾ ਮਨਜ਼ੂਰ ਹੈ।
ਹੂੰ ਜੀ, ਯਾਨੀ ਕਿ ਤੁਹਾਨੂੰ ਹੁਣ ਤੁਸੀਂ ਤੁਸੀਂ ਕਿਹਾ ਕਿ ਮੈਂ ਦੋ ਮਹੀਨੇ ਲਈ ਧਰਨੇ ਤੇ ਬਹਿ ਜਾਊਂਗਾ ਅੰਦਰ, ਦੋ ਮਹੀਨੇ ਬਾਅਦ ਧਰਨੇ ਤੇ ਬੈਠੋਗੇ।
ਦੋ ਮਹੀਨੇ ਬਾਅਦ ਦੋ ਮਹੀਨੇ ਬਾਅਦ ਜਦੋਂ ਦੀ ਬੈਠ ਮੈਂ ਮਰਨ ਵਰਤ ਤੇ ਬੈਠਾਂਗਾ, ਅਗਰ ਮੇਰੇ ਮਰਨ ਦੇ ਨਾਲ ਲੋਕਾਂ ਦਾ ਭਲਾ, ਮੈਨੂੰ ਬਿਲਕੁਲ ਹਿੰਦੁਸਤਾਨ ਆਪਣੇ ਡੀਐਮਸੀ ਹਸਪੀਟਲ ਜਿਹੜੇ ਹੈਗੇ ਆ ਡਿਪਾਰਟਮੈਂਟ ਹੈ, ਕੋਈ ਇਨਸਾਫ ਮਿਲਣ ਦੀ ਮੈਨੂੰ ਉਮੀਦ ਨਹੀਂ ਹੈ।
ਹੂੰ ਤੁਹਾਨੂੰ ਲੱਗਦਾ ਇਨਸਾਫ ਦੀ ਉਮੀਦ ਨਹੀਂ ਹੈਗੀ? ਹੂੰ ਹੂੰ
ਪਰ ਮੈਨੂੰ ਸਿਰਫ ਹਿਊਮਨ ਰਾਈਟ ਦਾ ਮੈਂ ਧੰਨਵਾਦ ਕਰਦਾ, ਉਹ ਆਪਣੇ ਜਿਹੜੇ ਚੇਅਰਪਰਸਨ ਸਾਹਿਬ ਹੈ, ਉਹਨਾਂ ਤੇ ਮੈਨੂੰ ਪੂਰੀ ਉਮੀਦ ਹੈ ਕਿ ਮੈਨੂੰ ਕੋਈ ਨਾ ਕੋਈ ਇਨਸਾਫ ਦਿਵਾਉਣਗੇ।
ਅਗਰ ਦੇਖਿਆ ਜਾਵੇ ਤੁਹਾਡੀ ਵਾਈਫ ਦੀ ਜਾਨ ਚਲੀ ਗਈ ਹੈ, ਪਰ ਹੁਣ ਸਿਰਫ ਇੱਕ ਇਨਸਾਫ ਦੇ ਲਈ ਤੁਸੀਂ ਦਰ ਦਰ ਭਟਕ ਰਹੇ ਹੋ।
ਮਰਡਰ ਜਾਂ ਜਾਨ ਨਹੀਂ ਗਈ ਹੈ, ਹਸਪੀਟਲ ਨੇ ਮਰਡਰ ਕੀਤਾ ਗਿਆ, ਉਹਨਾਂ ਨੇ ਮਾਰਿਆ।
ਹੂੰ
ਉਹਨਾਂ ਨੇ ਆਪਣੀ ਆਪਣੇ ਗੁਣਾਂ ਨੂੰ ਛੁਪਾਉਣ ਵਾਸਤੇ, ਈਵਨ then ਕਿ ਇੱਥੋਂ ਤੱਕ ਹੋਰ ਗੱਲ ਦੱਸਣਾ ਕਿ ਜਦੋਂ ਅਠਾਈ ਮਾਰਚ ਨੂੰ ਕਰੋਨਾ ਸਟਾਰਟ ਹੋਇਆ ਸੀ, ਇਹਨਾਂ ਕੋਲ ਕਿੱਟਾਂ ਨਹੀਂ ਆਈਆਂ ਸੀਗੀਆਂ। ਅਗਰ ਇਹਨਾਂ ਕੋਲ ਕਿੱਟਾਂ ਆਈਆਂ ਹੁੰਦੀਆਂ ਤੇ ਇਹਨਾਂ ਨੇ, ਕਿਉਂਕਿ ਨੈਗੇਟਿਵ ਪੋਜ਼ਿਟਿਵ ਇਹਨਾਂ ਨੇ ਕੀਤੇ ਆ, ਤੇ ਅੱਜ ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਮੈਂ ਖਬਰ ਦੱਸ ਰਿਹਾ, ਸ਼ਾਇਦ ਅੱਜ ਮੈਂ ਵੀ ਇੱਥੇ ਦੁਨੀਆ 'ਚ ਨਾ ਹੁੰਦਾ, ਇਹਨਾਂ ਨੇ ਮੈਨੂੰ ਉੱਥੇ ਉਹ ਕਰੋਨਾ ਦੇ ਵਿੱਚ ਮਾਰ ਦੇਣਾ ਸੀਗਾ।
ਹੂੰ ਹੂੰ ਬਚਾਈ ਤੁਸੀਂ ਜਾਨ ਬਚਾ ਕੇ ਆਏ ਹੋ।
ਮੈਂ ਜਾਨ ਆਪਣੇ ਉੱਥੇ ਬਚਾ ਕੇ ਆਇਆ।
ਕੁਝ ਡਾਕੂਮੈਂਟ ਜਿਹੜੇ ਸਾਨੂੰ ਤੁਸੀਂ ਪ੍ਰੂਫ ਹੈ, ਉਹ ਸਾਨੂੰ ਤੁਸੀਂ ਦਿਖਾ ਦਿਓ।
ਮੈਂ ਤੁਹਾਨੂੰ ਜੀ ਆਪਣੀ ਜੋ ਵੀ ਇਨਕੁਆਇਰੀ ਰਿਪੋਰਟ ਹੈ, ਡੀਜੀਪੀ ਸਾਹਿਬ ਦੀ ਜਿਹੜੀ ਇਨਕੁਆਇਰੀ ਰਿਪੋਰਟ ਹੈ, ਉਹ ਮੈਂ ਤੁਹਾਨੂੰ ਆਪਣੇ ਮੋਬਾਈਲ ਦੇ ਉੱਪਰ ਸੈਂਡ ਕਰ ਰਿਹਾ।
ਜੀ ਜੀ।
ਔਰ ਮੇਰੀ ਜਿਹੜੀ ਵੀਡੀਓ ਬਣੀ ਹੋਈ ਹੈ ਹਸਪੀਟਲ ਦੇ ਅੰਦਰ ਦੀ, ਉਹ ਵੀ ਮੈਂ ਤੁਹਾਨੂੰ ਰਿਪੋਰਟ ਭੇਜਾਂ।
ਜੀ। ਹੂੰ ਕਿਸ ਚੀਜ਼ ਦੀ ਵੀਡੀਓ ਹੈ?
ਜਦੋਂ ਕੰਸੈਂਟ ਲੈ ਰਹੇ ਸੀ, ਉਹਦੇ ਵਿੱਚ ਮੈਨੂੰ ਕਹਿੰਦੇ ਸੀਗੇ ਕਿ ਇਹਨਾਂ ਦਾ ਆਪਣੇ ਇਦਾਂ ਹੋਇਆ, ਇਦਾਂ ਹੋਇਆ।
ਜੀ।
ਉਹਦੇ ਮੈਂ ਕੰਸੈਂਟ ਨਹੀਂ ਦੇ ਰਿਹਾ। ਉੱਥੇ ਮੈਂ ਇਹ ਗੱਲ ਕਹਿ ਰਿਹਾ ਕਿ ਮੇਰੇ ਵਾਈਫ ਬਿਲਕੁਲ ਫਿਟ ਐਂਡ ਫਾਈਨ ਸੀਗੇ, ਲੇਕਿਨ ਇਹਨਾਂ ਨੂੰ ਉਹਨੂੰ ਵੀ ਮੰਨਣ ਦੇ ਨਾਲ ਫਿਰ ਵੀ ਮੈਨੂੰ ਉਹਨਾਂ ਨੇ ਪਰੇਸ਼ਾਨ ਕੀਤਾ।
ਜੀ। Thank you ਜੀ, thank you.
Thank.
ਸੋ ਜੀ, ਇਹ ਸੀਗੇ ਸਾਡੇ ਨਾਲ ਰਕੇਸ਼ ਮਲਹੋਤਰਾ ਜੀ, ਜਿਨ੍ਹਾਂ ਨੇ ਦੱਸਿਆ, ਜਿਨ੍ਹਾਂ ਨੇ ਇੱਕ ਤਰਫ ਕਹਿ ਸਕਦੇ ਆਪਾਂ ਆਰੋਪ ਲਗਾਏ ਆ ਜੋ ਡੀਐਮਸੀ ਹਸਪੀਟਲ ਦੇ ਵਿੱਚ ਇਹਨਾਂ ਨਾਲ ਵਾਪਰਿਆ, ਪਰ ਇਹਨਾਂ ਵੱਲੋਂ ਕਹਿਣਾ ਹੈ ਕਿ ਇਹ ਆਰੋਪ ਨਹੀਂ ਹੈ, ਇਹਨਾਂ ਦੇ ਨਾਲ ਬੀਤੀ ਹੈ, ਹੱਡ ਬੀਤੀ ਹੈ ਔਰ ਇਹਨਾਂ ਕੋਲ ਸਾਰੇ ਪ੍ਰੂਫ ਵੀ ਨੇ। ਔਰ ਇਸ ਟਾਈਮ ਇਹਨਾਂ ਦੇ ਜਿਹੜਾ ਕੇਸ ਲੜਿਆ ਜਾ ਰਿਹਾ, ਜੇਕਰ ਇਹ ਕੇਸ ਦੇ ਵਿੱਚ ਇਨਸਾਫ ਇਹਨਾਂ ਨੂੰ ਨਹੀਂ ਮਿਲਦਾ ਤਾਂ ਇਹਨਾਂ ਨੇ ਕਿਹਾ ਮੈਂ ਮਰਨ ਵਰਤ ਰੱਖ ਲੈਣਾ। ਦੋ ਮਹੀਨੇ ਬਾਅਦ ਦੀ ਜਿਹੜੀ ਗੱਲ ਆਖੀ ਗਈ ਹੈ ਕਿ ਇਹਨਾਂ ਵੱਲੋਂ ਮਰਨ ਵਰਤ ਰੱਖ ਲਿੱਤਾ ਜਾਵੇਗਾ, ਕਿਉਂਕਿ ਇਹਨਾਂ ਵੱਲੋਂ ਜਿਹੜਾ ਇਹਨਾਂ ਨੂੰ ਇਹਨਾਂ ਨੇ ਦੱਸਿਆ ਕਿ ਡੀਐਮਸੀ ਦੇ ਡਾਕਟਰਸ ਵੱਲੋਂ ਇਹਨਾਂ ਨੂੰ ਥ੍ਰੈਟ ਆ ਰਹੀਆਂ ਨੇ ਲਗਾਤਾਰ। ਸੋ ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਸਾਡੇ ਚੈਨਲ ਦੇ ਨਾਲ।
जैसे हार्ट की है, चेस्ट की भी है और दवाइयाँ भी बहुत सारी चल रही हैं, तो उसकी वजह से जो है वो रिस्क ज़्यादा हो जाता है। तो उसमें हमने कुछ रिस्क फैक्टर्स लिखे हुए हैं जो जो हैं, वो मैं आपको हिंदी में बताऊं कि इंग्लिश में बता दूं?
जैसे मर्जी आप बताइए।
ਰੂਮੈਟਿਕ ਹਾਰਟ ਡਿਜ਼ੀਜ਼ ਮਤਲਬ ਇੱਕ ਦਿਲ ਦੀ ਬਿਮਾਰੀ ਹੁੰਦੀ ਹੈ ਜਿਹੜੀ ਜੀ ਉਹਨਾਂ ਨੂੰ ਹੈ, ਠੀਕ ਹੈ, ਔਰ ਉਹ ਖੂਨ ਪਤਲਾ ਕਰਨ ਦੀ ਦਵਾਈ ਤੇ ਨੇ ਔਰ ਉਹਨਾਂ ਦਾ ਹਾਰਟ ਜਿਹੜਾ ਜੀ ਆ ਔਰ ਬਿਲਕੁਲ ਰੈਗੂਲਰ ਨਹੀਂ ਚੱਲ ਰਿਹਾ, ਇਰੈਗੂਲਰ ਚੱਲ ਰਿਹਾ। ਜਿਹੜਾ ਈਕੋ ਕੀਤਾ ਉਹਨਾਂ ਦਾ ਹਾਰਟ ਦੀ ਜਿਹੜੀ ਜੀ ਅਲਟਰਾਸਾਊਂਡ ਕੀਤੀ ਹੈ, ਉਹਦੇ 'ਚ ਵੀ ਪ੍ਰੋਬਲਮ ਹੈ।
ਤੇ ਉਹਨਾਂ ਦੇ ਕੁਝ ਟੈਸਟ ਵੀ
ਪ੍ਰੋਬਲਮ ਵੀ ਡਿਸਕ੍ਰਾਈਬ ਕਰ ਦਿਓ ਸਰ ਨਾਲ ਨਾਲ।
हार्ट हार्ट में क्या प्रॉब्लम चल रही है?
ਜੋ ਇੱਕੋ ਚ ਲਿਖਿਆ ਹੋਇਆ, ਉਹਦੇ ਚ ਦ- ਦਿਲ ਦੇ ਚਾਰ ਖਾਨੇ ਹੁੰਦੇ ਆ, ਉਹਨਾਂ ਚੋਂ ਦੋ ਖਾਨੇ ਬਹੁਤ ਫੁੱਲੇ ਹੋਏ ਨੇ।
ਨਹੀਂ, ਫੁੱਲੇ ਨਹੀਂ ਜੀ, ਆਪਣੇ ਇੱਕ ਵਾਲ ਜਿਹੜਾ ਹੈਗਾ, ਇੱਕ ਵਾਲ ਦੀ ਪ੍ਰੋਬਲਮ ਥੋੜੀ ਜਿਹੀ ਆਪਣੇ ਆਂਦੀ ਪਈ ਹੈ, ਜਿਹੜੀ ਅੱਜ ਤੋਂ ਪੁਰਾਣੀ ਵੀ ਚੱਲਦੀ ਆ ਰਹੀ ਸੀਗੀ। ਅਸੀਂ ਪਹਿਲਾਂ ਤੁਹਾਡੇ ਹਸਪੀਟਲ ਦੇ ਵਿੱਚ ਹੀ ਰਹਿ ਕੇ ਸਾਰੇ ਟੈਸਟ ਉਹਨਾਂ ਦੇ ਹੋਏ ਹੋਏ ਆ।
ये जो इसमें लिखा हुआ
जो सर, मैं आपको बता रहा हूँ ना, जो सारे टेस्ट हुए हैं।
ये आपने नहीं एनालाइज किया?
नहीं सर, नहीं नहीं नहीं, सर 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 सर, मैं जवाब नहीं दूंगा।
नहीं किया, वो हार्ट वालों ने किया होगा ना।
ਓਕੇ ਓਕੇ ਓਕੇ, ਠੀਕ ਹੈ, ਓਕੇ ਓਕੇ, ਠੀਕ।
उसमें जैसे लिखा है, दायां और बायां एट्रियम होता है, वो फूला हुआ है और उसमें जो है एक ट्राइकस्पिड वाल्व होता है, वो भी उसमें भी बड़ा बैक फ्लो है। और पल्मोनरी आर्टरी प्रेशर जो होता है, एक आर्टरी होती है, उसका चालीस मिलीमीटर मरकरी है, ज़्यादा है। कुछ टेस्ट भी ख़राब हैं, पेशेंट को सांस भी ज़्यादा चढ़ रहा है, जिनका रेस्पिरेटरी रेट जो है, जो सांस लेते हैं, वो चौबीस
सर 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 सर
ਅਨੈਸਥੀਸੀਆ ਵਾਲੀ ਟੀਮ ਹੈ, ਉਹਨਾਂ ਦਾ ਵੀ ਰੋਲ ਹੈ।
ਤੁਹਾਨੂੰ ਇੱਧਰ ਆਉਣਾ ਪੈਣਾ, ਤੁਸੀਂ ਆਓ ਇੱਧਰ। ਤੁਸੀਂ ਇਹਨਾਂ ਨੂੰ ਪਾਪਾ ਦੇ ਇਹਨਾਂ ਨੂੰ ਬਿਠਾ ਕੇ ਇੱਕ ਟੇਬਲ ਮੰਗਵਾ ਲਓ, ਟੇਬਲ ਦੇ ਪਿੱਛੇ ਬੈਠ ਜਾਓ। ਉੱਥੇ ਬੈਠ ਜਾਓ। ਅੰਕਲ, ਤੁਸੀਂ ਇੱਧਰ ਆ ਜਾਓ, ਤੁਸੀਂ ਆ ਜਾਓ, ਟੇਬਲ ਦੇ ਪਿੱਛੇ ਬੈਠ ਜਾਓ ਨਾ ਸਾਡੇ ਨਾਲ।
ਕੋਈ ਨਹੀਂ।
ਚਲੋ ਬਸ ਬਸ ਬਹੁਤ। ਨਹੀਂ ਨਹੀਂ, ਹੁਣ ਉਹ ਬੈਠਿਆ ਨਾ, ਬਸ ਛੱਡ।
नहीं, बोल बोलूंगा नहीं, बोलूंगा।
वो चार पाँच घंटे रोज जो है वो किसी मशीन पे भी रहते हैं, सांस वाली पे।
जब से अपने नौ तारीख से रेगुलर।
जब भी है, रहते हैं।
नौ तारीख से बाद, नौ तारीख के पहले नहीं।
चलो, जो भी है। मैंने आपको बताया कि जो मैंने यहाँ पे पूछा और देखा हुआ है।
सर की बात कर सर, मैं साथ में भी वो भी मैं भी बताना ना कि नौ तारीख से बिल्कुल फिट एंड फाइन थे।
और इनका जो है पुराना कोई फ्रैक्चर भी है हड्डी का और अभी जो है वो फ्रैक्चर फीमर है, मतलब कि हड्डी का।
सर, अभी मैं एक मिनट जस्ट, अभी रिकॉर्डिंग हो रही है, मेरी बात भी सुन लीजिए। अगर जो फ्रैक्चर आपने सेकंड फ्रैक्चर बताया है, वो आज तक भी कोई फ्रैक्चर नहीं था, आपने बताया है वो अपनी डॉक्टर, सर मैं वो सर वो आपकी डॉक्टर की, मैं डॉक्टर की वर्डिंग उन
ये डॉक्टर रजनी जी, ਤੁਸੀਂ ਗੱਲ ਕਰੋ। मैं मैंने ना आपको सिर्फ बेहोशी देनी है आपके पेशेंट को, उसके लिए जो मेरे पास
सर मैं डॉक्टर की वर्डिंग में साथ में मैं डॉक्टर की वर्डिंग बोलने लगा हूँ कि डॉक्टर साहब ने मेरे को बोला है कि सेकंड फ्रैक्चर है, लेकिन पहले नहीं था, पहले बिल्कुल फिट एंड फाइन थे नौ तारीख से पहले।
ये ये मैं नहीं ना कह सकता।
सर, आप ना कहो, मैं तो कह रहा हूँ।
ਉਦੋਂ ਵੀ ਮੰਨਦੇ ਸੀ ਤੁਸੀਂ ਵੀ ਹਾਂ ਵੀ ਚੂਲੇ ਦੇ ਪਹਿਲੇ ਚੋਟ ਲੱਗੀ ਹੋਈ ਹੈ।
सर मैं नो मैं बिल्कुल नहीं, मैं आज भी कह रहा हूँ बिल्कुल फ्रैक्चर नहीं था, लेकिन डॉक्टर साहब हम कहने पे मान रहा हूँ।
ਉਦੋਂ ਤੁਸੀਂ ਮੰਨੇ?
ਮਲਹੋਤਰਾ ਜੀ, ਉਹਨਾਂ ਨੇ ਬੇਹੋਸ਼ੀ ਦਾ ਜਿਹੜਾ ਕਰਨਾ ਨਾ, ਉਹਨਾਂ ਨੇ ਆਪਣੇ symptom
मैं सर मैं मैं साथ में ये भी रिकॉर्डिंग करवा रहा हूँ कि डॉक्टर साहब के कहने पे मैं मान रहा हूँ, मैं ये तो नहीं कह रहा।
ਉਦੋਂ ਇਹ ਵੀ ਗੱਲ ਹੋਈ ਸੀ ਵੀ ਦੋਨੋਂ ਆਪਰੇਸ਼ਨ ਇਕੱਠੇ ਕਰਨਗੇ, ਐਸੇ ਕੁਝ ਕਰ ਰਹੇ ਸੀ ਆਪ।
बट बट हुई नहीं है बात, वो वाली सिचुएशन हो नहीं रही।
हाँ।
एनीवेज, आप बताइए।
क्योंकि इनके दिल की प्रॉब्लम है, छाती थोड़ी ख़राब है और ये जो है अपने अ, सांस की मशीन पे ऑफ एंड ऑन रहते हैं और इनकी पीठ में भी जो है एक फ्रैक्चर सुना है।